ਮਾਤਾ ਰਾਣੀ ਜੀ ਦੇ ਆਸ਼ੀਰਵਾਦ ਨਾਲ ਨਵਰਾਤਰੇ ਸ਼ੁਰੂ ਹੋ ਗਏ ਹਨ ਅਤੇ ਹੁਣ ਮੰਦਿਰਾਂ ਵਿੱਚ ਹਰ ਪਾਸੇ ਸ਼ਰਧਾਲੂਆਂ ਦੀ ਭੀੜ ਨਜ਼ਰ ਆਏਗੀ ਅਤੇ ਹਰ ਇੱਕ ਨੂੰ ਦਰਸ਼ਨਾਂ ਦਾ ਇੰਤਜ਼ਾਰ ਰਹੇਗਾ। ਇਹਨਾਂ ਦਿਨਾਂ ਵਿੱਚ ਹਰ ਪਾਸੇ ਫੁੱਲ ਹੀ ਫੁੱਲ ਨਜ਼ਰ ਆਉਣਗੇ, ਜੋ ਕਿ ਮਾਤਾ ਰਾਣੀ ਜੀ ਦੀ ਪੂਜਾ ਵਿੱਚ ਇਸਤੇਮਾਲ ਹੋਣਗੇ। ਸਾਡੀ ਟੀਮ ਨੇ ਸ਼ਹਿਰ ਵਿੱਚ ਫੁੱਲਾਂ ਦੇ ਦੁਕਾਨਦਾਰ ਕਵਰ ਕੀਤੇ, ਜੋ ਕਿ ਆਪਣੇ ਕੰਮ ਵਿੱਚ ਰੁੱਝੇ ਹੋਏ ਹਨ ਅਤੇ ਮਿਹਨਤ ਨਾਲ ਕੰਮ ਕਰ ਰਹੇ ਹਨ। ਹਰ ਪਾਸੇ ਗੇਂਦੇ ਦੇ ਫੁੱਲ ਜ਼ਿਆਦਾ ਨਜ਼ਰ ਆਏ, ਕਿਉਂਕਿ ਪੂਜਾ ਵਾਸਤੇ ਇਹ ਫੁੱਲ ਜ਼ਿਆਦਾ ਇਸਤੇਮਾਲ ਹੁੰਦੇ ਹਨ। ਸਾਡੀ ਟੀਮ ਨੇ ਕਾਰੀਗਰਾਂ ਨੂੰ ਫੁੱਲਾਂ ਦੇ ਹਾਰ ਬਣਾਉਂਦੇ ਕਵਰ ਕੀਤਾ, ਜੋ ਕਿ ਆਪਣੇ ਕੰਮ ਵਿੱਚ ਰੁੱਝੇ ਹੋਏ ਸਨ ਅਤੇ ਕੰਮ ਵੱਲ ਹੀ ਧਿਆਨ ਸੀ। ਸਾਡੀ ਟੀਮ ਨਾਲ ਫੁੱਲ ਵੇਚ ਰਹੇ ਦੁਕਾਨਦਾਰ ਨੇ ਗੱਲ ਕੀਤੀ ਅਤੇ ਕੰਮ ਬਾਰੇ ਜਾਣਕਾਰੀ ਦਿੱਤੀ। ਅਸੀਂ ਆਪਣੇ ਚੈਨਲ ਰਾਹੀਂ ਸਾਰਿਆਂ ਨੂੰ ਮਾਤਾ ਰਾਣੀ ਦੇ ਨਵਰਾਤਰਿਆਂ ਦੀ ਮੁਬਾਰਕਬਾਦ ਦਿੰਦੇ ਹਾਂ ਅਤੇ ਹੱਥ ਜੋੜ ਕੇ ਮਾਤਾ ਰਾਣੀ ਤੋਂ ਸਾਰਿਆਂ ਦੀ ਖੁਸ਼ੀ ਮੰਗਦੇ ਹਾਂ।
ਬਸ ਠਾਕੁਰ ਜੀ ਦੀ ਅਪਾਰ ਕਿਰਪਾ ਹੀ ਆ, ਕੰਮ ਚੱਲਦੇ ਪਏ ਆ ਭਾਈ। ਜਿੱਦਾਂ ਰੈਗੂਲਰ ਗਾਹਕ ਚੱਲਦੇ, ਉੱਦਾਂ ਚੱਲਣ ਡੇ ਆ। ਵਿਆਹਾਂ ਸ਼ਾਦੀਆਂ ਦਾ ਸੀਜ਼ਨ ਵੀ ਸ਼ੁਰੂ ਹੋ ਗਿਆ ਅੱਗੇ ਨਾਲੋਂ, ਤੇ ਬਾਕੀ ਮੰਦਰਾਂ ਮੰਦਰਾਂ ਦੀ ਡੈਕੋਰੇਸ਼ਨਾਂ ਚੱਲਦੀਆਂ ਪਈਆਂ, ਤੇ ਮੁੜ ਕੇ ਅੱਗੇ ਦੀਵਾਲੀ ਦਾ ਸੀਜ਼ਨ ਸ਼ੁਰੂ ਹੋਈ ਨਾ। ਅੱਜ ਕੱਲ੍ਹ ਮੈਰੀਗੋਲਡ ਤੇ ਗੁਲਾਬ ਦੀ ਜ਼ਿਆਦਾ ਡਿਮਾਂਡ ਹੈ। ਗੁਲਾਬ ਦਾ ਹੈ ਵਾ, ਮਤਲਬ ਕਿ ਲੋਕੀ ਮਾਤਾ ਰਾਣੀ ਤੇ ਗੁਲਾਬ ਦੇ ਸਿਰੇ ਜ਼ਿਆਦਾ ਚੜਾਉਂਦੇ ਆ ਤੇ ਵਾਈਟ ਰੈੱਡ ਜ਼ਿਆਦਾ ਚੜਾਉਂਦੇ, ਉਹਦੀ ਡਿਮਾਂਡ ਜ਼ਿਆਦਾ। ਪੀਲੇ ਫੁੱਲ ਡੈਕੋਰੇਸ਼ਨਾਂ ਦੇ ਕੰਮ ਆ ਜਾਂਦੇ ਜ਼ਿਆਦਾ, ਚੜਾਉਣ ਵਾਲੇ ਚੜਾਉਂਦੇ, ਉਹ ਵੀ ਚੜਾ ਲੈਂਦੇ ਆ। ਤੇ ਗੁਲਾਬ ਦੇ ਗੁਲਾਬ ਦੇ ਜਿਹੜਾ ਮਾਤਾ ਰਾਣੀ ਦੇ ਪ੍ਰਿਯ ਫੁੱਲ ਹੈ, ਉਹ ਗੁਲਾਬ ਦੇ ਸਿਰੇ ਚੜਾਉਂਦੇ ਆ। ਹਾਂਜੀ ਹਾਂਜੀ, ਹੁਣ ਤੱਕ ਕੰਮ ਸ਼ੁਰੂ ਹੈ, ਸੀਜ਼ਨ ਸ਼ੁਰੂ ਹੋ ਗਿਆ। ਰੇਟ ਆ ਬਰਸਾਤਾਂ ਕਰਕੇ ਰੇਟ ਦਾ ਮਤਲਬ ਕਿ ਜਿਹੜਾ ਦਸ ਰੁਪਏ ਦੀ ਚੀਜ਼ ਦਸ ਗੁਣਾ ਵੱਧ ਗਈ ਆ। ਉਹੀ ਅੱਜ ਗੇਂਦੇ ਦਾ ਭਾਅ ਇੱਕ ਸੌ ਵੀਹ ਰੁਪਏ ਕੇਜੀ ਹੋ ਗਿਆ, ਵਧੀ ਜਾਣ ਡਿਆ ਦਿਨੋਂ ਦਿਨ, ਮਤਲਬ ਕਿ ਬਰਸਾਤਾਂ ਬਹੁਤ ਜ਼ਿਆਦਾ ਹੋਣ ਡੀਆਂ ਬਾਹਰ। ਕਿ ਲੋਕੀ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ ਦੀ ਗੱਡੀਆਂ ਵੀ ਡੈਕੋਰੇਸ਼ਨ ਨਾਲ ਜ਼ਿਆਦਾ ਕਰਦੇ ਆ, ਘਰਾਂ ਦੀ ਡੈਕੋਰੇਸ਼ਨ ਹੁੰਦੀ ਆ, ਉਹਦੇ ਕਰਕੇ ਸਰ ਮਾਲ ਦੀ ਸ਼ੋਰਟੇਜ ਵੀ ਹੋ ਗਈ ਆ ਤੇ ਰੇਟ ਵੀ ਥੋੜ੍ਹਾ ਵੱਧ ਗਿਆ। ਹਾਂਜੀ ਹਾਂਜੀ, ਬੁੱਕੇ, ਡੈਕੋਰੇਸ਼ਨ ਵਾਲੇ ਬੁੱਕੇ ਸਭ ਕੁਝ ਬਣਦਾ ਸਰ। ਉਹਦੇ 'ਚ ਸਰ ਔਰਚਿਡ, ਜ਼ੈਬਰਾ, ਕਾਰਨੇਸ਼ਨ, ਹਰ ਟਾਈਪ ਦਾ ਫਲਾਵਰ ਲੱਗਦਾ।
ਬਹੁਤ ਮਾਂ ਮਾਈ ਦੇ ਨਰਾਤੇ ਜੀ, ਫੁੱਲ ਨਾਲ ਮਾਂ ਮਾਈ ਨੂੰ ਖੁਸ਼ ਕਰਨਾ ਹੈ, ਇਸ ਲਈ ਲੋਕ ਲੈ ਕੇ ਜਾਂਦੇ ਆ। ਮੰਦਰਾਂ ਦੀ ਸਜਾਵਟ ਵੀ ਕਰਦੇ ਆ ਲੋਕ, ਆਪਣੇ ਘਰ ਵੀ ਰੱਖਦੇ ਆ, ਆਰਤੀ ਦੇ ਵੀ ਕੰਮ ਆਉਂਦੇ ਆ, ਮੂਰਤੀਆਂ ਦੇ ਵੀ ਚੜਾਉਂਦੇ ਜੀ। ਜ਼ਿਆਦਾਤਰ ਤੇ ਗੇਂਦੇ ਦੇ ਫੁੱਲ ਦੇ ਹੀ ਸਿਹਰੇ ਆਉਂਦੇ ਆ ਜਾਂ ਗੁਲਾਬ ਦੇ ਫੁੱਲ ਆ, ਚਮੇਲੀ ਦੇ ਫੁੱਲ ਵੀ ਯੂਜ਼ ਕਰਦੇ ਲੋਕ। ਬਹੁਤ ਜ਼ਿਆਦਾ ਰੌਣਕ ਹੈ ਜੀ ਨਰਾਤਿਆਂ ਦੇ ਵਿੱਚ।
ਨਵਰਾਤਰੇ ਸ਼ੁਰੂ ਹੁੰਦੇ ਹੀ ਮਾਤਾ ਰਾਣੀ ਦੀ ਕਿਰਪਾ ਨਾਲ ਹੋਰ ਵੀ ਤਿਉਹਾਰ ਸ਼ੁਰੂ ਹੋ ਜਾਂਦੇ ਹਨ। ਜਿਵੇਂ ਕਿ ਅਸੀਂ ਵੇਖਦੇ ਪਏ ਹਾਂ ਕਿ ਫੁੱਲਾਂ ਦੀ ਦੁਕਾਨਾਂ ਤੇ ਚੰਗਾ ਖਾਸਾ ਰਸ਼ ਹੈ, ਸਮਾਨ ਦਾ ਵੀ ਔਰ ਗ੍ਰਾਹਕਾਂ ਦਾ ਵੀ, ਕਿਉਂਕਿ ਪੂਜਾ ਦੇ ਵਿੱਚ ਸਭ ਤੋਂ ਜ਼ਿਆਦਾ ਸਮਾਨ ਯੂਜ਼ ਹੁੰਦਾ ਹੈ, ਉਹ ਫੁੱਲ ਹੀ ਹੁੰਦੇ ਹਨ, ਡੈਕੋਰੇਸ਼ਨ ਵਾਸਤੇ ਵੀ, ਆਰਤੀ ਵੇਲੇ ਔਰ ਮੂਰਤੀਆਂ ਦੇ ਉੱਤੇ ਚੜ੍ਹਾਉਣ ਵਾਸਤੇ। ਖੁਸ਼ੀ ਹੈਗੀ ਇਹ ਚੀਜ਼ ਵੇਖ ਕੇ ਕਿ ਰੰਗਾ ਰੰਗ ਫੁੱਲ ਆਏ ਹੋਏ ਹਨ, ਨਵਾਂ ਕ੍ਰੌਪ ਆਇਆ ਹੋਇਆ ਹੈ ਔਰ ਲੋਕੀ ਵੀ ਖੁਸ਼ ਹਨ ਇਸ ਸਮਾਨ ਨੂੰ ਵੇਚ ਕੇ ਔਰ ਖਰੀਦ ਕੇ। ਉਮੀਦ ਕਰਦੇ ਹਾਂ ਕਿ ਮਾਤਾ ਰਾਣੀ ਦੀ ਕਿਰਪਾ ਨਾਲ ਨਵਰਾਤਰੇ ਬਹੁਤ ਵਧੀਆ ਨਿਕਲਣਗੇ ਔਰ ਅੱਗੇ ਆਉਣ ਵਾਲਾ ਸੀਜ਼ਨ ਵੀ ਤਿਉਹਾਰਾਂ ਦਾ ਖੁਸ਼ੀ ਭਰਿਆ ਹੋਏਗਾ। ਕੈਮਰਾ ਪਰਸਨ ਅਜੇ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।